ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ love gurleen ਚੈਨਲ ਤੇ। ਤੇ ਉਮੀਦ ਕਰਦਾ ਮੈਂ ਕਿ ਗੁਰੂ ਰਾਮਦਾਸ ਦੀ ਕਿਰਪਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਰਾਜੀ ਖੁਸ਼ੀ ਹਾਂ। ਤੇ ਅੱਜ ਆਪਾਂ ਮੈਂ ਆਇਆ ਬਟਾਲੇ ਦੀਦੀ ਦੇ ਘਰ, ਕਿਉਂਕਿ ਮੰਮੀ ਹੁਣੀ ਕੱਲ੍ਹ ਦੇ ਇੱਥੇ ਆਏ ਸੀ, ਉਹ ਗਏ ਸੀ ਆਪਣਾ ਮਹਿਤੇ ਸਮਾਗਮ ਹੀ ਤੋਂ ਵੇਖਣ। ਤੇ ਹੁਣ ਮੈਂ ਮੰਮੀ ਹੁਣਾਂ ਨੂੰ ਆਇਆ ਵਾਂ ਲੈਣ ਤੇ ਕਰਦੇ ਹਾਂ ਗੱਲਾਂ ਬਾਤਾਂ। ਭਾਜੀ ਫਿਰ ਚੱਲ ਗਏ ਹੋਣੇ ਡਿਊਟੀ ਨੂੰ?
ਕੱਲ ਸਵੇਰੇ ਡਿਊਟੀ ਚੱਲ ਗਏ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਇਹ ਆ ਵੀ ਮਨਪਾਲ ਵੇਲੋ ਬਾਹਰ ਜਾਣਾ, ਘਰ ਚ ਰੌਣਕ ਜੀ ਘੱਟ ਆ ਨਾ।
ਜੀ ਨਹੀਂ ਲੱਗਦਾ ਉਹਦਾ। ਹਾਂ, ਅਜੇ।
ਇਹ ਆ ਵੀ ਜਦੋਂ ਇੱਥੇ ਹੁੰਦਾ ਸੀ ਤੇ ਉਦੋਂ
ਹਾਂਜੀ ਹਾਂਜੀ।
ਹਾਂ ਰੌਣਕ ਜ਼ਿਆਦਾ ਹੁੰਦੀ, ਫਿਰ ਇਹ ਆ ਵੀ ਹੁਣ ਬਾਹਰ ਚੱਲ ਗਿਆ। ਚਲੋ ਬਾਕੀ ਇਹ ਆ ਵੀ ਸੈੱਟ ਵੀ ਹੋਣਾ ਹੁੰਦਾ ਵਾ ਨਾ।
ਪਰ ਨਹੀਂ, ਹੁਣ ਖੁਸ਼ ਵਾ। ਮਹਾਰਾਜ ਦੀ ਕਿਰਪਾ ਵਾ, ਚਲੋ।
ਹਾਂਜੀ ਹਾਂਜੀ। ਆ ਫਿਰ ਬੰਦਾ ਜਿਉਂ ਜਿਉਂ ਵਿਚਰਦਾ, ਨਾਲੇ ਹੁਣ ਯੂਨੀਵਰਸਿਟੀ ਜਾਂਦਾ, ਫਿਰ ਬੰਦਾ ਸੈੱਟ ਹੋ ਜਾਂਦਾ ਹਨਾ।
ਨਹੀਂ, ਖੁਸ਼ ਵਾ।
ਕਿੰਨਾ ਚਿਰ ਹੋ ਗਿਆ ਗਏ ਨੂੰ ਭਲਾ?
ਉਹਨੂੰ ਆ ਤੀਸਰਾ ਮਹੀਨਾ ਜਾਣ ਡਿਆ ਜੇ ਗਿਆਰਾਂ ਤਰੀਕ ਨੂੰ।
ਤੀਸਰਾ ਮਹੀਨਾ, ਠੀਕ ਹੈ ਠੀਕ ਹੈ ਠੀਕ ਹੈ। ਇਹ ਆ ਵੀ ਵੱਡੀ ਵੀ ਹੁਣ ਭੱਜਾ ਫਿਰਨ ਡਿਆ ਇਕੱਲਾ ਹਨਾ।
ਹਾਂ, ਆ ਵੱਡੀ ਲੱਭਦਾ ਉਹਨੂੰ, ਅਜੇ ਵੀ ਲੱਭਾ ਨਹੀਂ।
ਲੈ ਲਓ ਮੰਮੀ, ਫੜ ਲਓ ਤੁਸੀਂ।
ਮਹਾਰਾਜ।
ਇਹ ਮੱਥਾ
ਆਹੋ, ਤੇ ਪਰਸੋਂ ਪਰਸੋਂ ਡੇਢ ਘੰਟਾ ਲੱਗ ਜਾਂਦਾ ਸਾਨੂੰ।
ਤੇ ਕਿੰਨਾ ਕੁ ਟਾਈਮ ਲੱਗਾ ਇੱਥੋਂ? ਕਿਹੜੇ ਗੁਰੂ ਸਾਹਿਬ, ਗੁਰਦੁਆਰਾ ਸਾਹਿਬ ਦਾ ਨਾਂ ਕੀ ਸੀ?
ਗੁਰੂ ਤੇਗ ਬਹਾਦਰ ਜੀ।
ਗੁਰੂ ਤੇਗ ਬਹਾਦਰ ਜੀ, ਠੀਕ ਹੈ ਠੀਕ।
ਨਾਲ ਨਾਲ ਹੀ ਹੈ ਛੇਵੀਂ ਪਾਤਸ਼ਾਹੀ ਦਾ ਵੀ ਗੁਰਦੁਆਰਾ।
ਅੱਛਾ, ਠੀਕ ਹੈ। ਬੜੀ ਸੰਗਤ ਹੋਣੀ ਹੈ।
ਸੰਗਤ ਬੜੀ, ਇਸ ਤਰ੍ਹਾਂ ਮਹਾਂਪੁਰਸ਼ ਆਏ ਸੀ ਨਾ ਮੋਗੇ ਵਾਲੇ, ਉਹਨਾਂ ਕਰਕੇ ਫਿਰ ਇੰਨੀ ਸੰਗਤ ਸੀ, ਕਿਤੇ ਲੰਘਿਆ ਨਹੀਂ ਜਾਂਦਾ।
ਹਾਂਜੀ।
ਮੱਥਾ ਬੜਾ ਔਖਾ ਟੇਕਿਆ ਨੇ।
ਠੀਕ ਹੈ
ਮਨਦੀਪ ਨੇ ਮੈਨੂੰ ਫੜ ਕੇ ਫਿਰ ਮੱਥਾ ਟਿਕਾਇਆ।
ਠੀਕ ਹੈ। ਚਲੋ ਇਹ ਆ ਵੀ ਸ- ਸੰਗਤ ਦੇ ਦਰਸ਼ਨ ਮੇਲੇ ਹੋ ਗਏ ਹਨਾ।
ਨਾ, ਬੜੀ ਇੰਨੀ ਸੰਗਤ, ਦੂਰੋਂ ਦੂਰੋਂ ਸੰਗਤ ਆਈ।
ਠੀਕ ਹੈ। ਤੇ ਇਹ ਜਿਹੜੇ ਆਏ ਸਤਸੰਗ ਕਰਨ, ਉਹ ਕੌਣ ਸੀ, ਕਿਹੜੇ ਸੀ ਆਪਣਾ?
ਉਹ ਸਾਡੇ ਮਹਾਂਪੁਰਸ਼ ਜਿਹੜੇ ਮੋਗੇ ਵਾਲੇ, ਵਾਹਿਗੁਰੂ ਇਹ ਸਿਮਰਨ ਕਰਦੇ ਨੇ ਜਿਹੜੇ।
ਇਹ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦੇ ਉਹ ਆਏ।
ਤੇ ਇਹ ਮਤਲਬ ਪੂਰੀ ਰਾਤ ਉੱਥੇ ਉਹਨਾਂ ਸਮਾਗਮ ਕੀਤਾ ਕਿ ਜਾਂ ਥੋੜ੍ਹਾ ਚਿਰ ਕਰਕੇ ਚਲੇ ਗਏ?
ਨਹੀਂ, ਉਸ ਆ ਜਦੋਂ ਆਪਾਂ ਗਏ ਉਦੋਂ ਆ ਗਏ ਸੀ ਤੇ ਅਜੇ ਉੱਥੇ ਹੀ ਹੁਣ ਆਪਾਂ ਜਦੋਂ ਆ ਗਏ ਆ ਸ਼ਾਮਾਂ ਨੂੰ, ਅਜੇ ਉੱਥੇ ਹੀ ਹਾਂ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹੁਣ ਚਾਰ ਤਰੀਕ ਨੂੰ ਹਰਚੋਵਾਲ ਆ।
ਹੂੰ।
ਹਰਚੋਵਾਲ ਬੜਾ ਵੱਡਾ ਸਮਾਗਮ ਫੇਰ।
ਇਹ ਆ ਵੀ ਦੀਦੀ ਹੁਣਾਂ ਇਹ ਨਵਾਂ ਡਰਾਇੰਗ ਰੂਮ 'ਚ ਫਰਨੀਚਰ ਲਿਆਂਦਾ ਵਾ, ਆਪਣਾ ਸੋਫਾ ਸੈੱਟ ਵਗੈਰਾ। ਤੇ ਤੁਸੀਂ ਸਾਰੇ ਜਣੇ ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਦਾ। ਇਹਨਾਂ ਨੇ ਸ਼ਾਇਦ ਜਲੰਧਰੋਂ ਮੰਗਵਾਇਆ ਮੇਰੇ ਖਿਆਲ ਨਾਲ, ਤੇ ਵੇਖਣ 'ਚ ਤਾਂ ਬਹੁਤ ਵਧੀਆ ਲੱਗਣ ਡਿਆ ਵਾ।
ਇਹ ਡਰਾਇੰਗ ਰੂਮ ਦੀ ਇਹਨਾਂ ਦੀ ਸਾਰੀ ਲੋਕੇਸ਼ਨ ਆ। ਦੀਦੀ ਹੁਣ ਆਪਣਾ ਕਰ ਲਿਆ ਡਰਾਇੰਗ ਰੂਮ ਰੈਡੀ। ਵਿੱਚ ਇਹਨਾਂ ਨੇ ਨਵਾਂ ਸਾਰਾ ਸੋਫਾ ਸੋਫਾ ਸੈੱਟ ਲਿਆ ਕੇ ਰੱਖਿਆ। ਪੋਟ ਵਗੈਰਾ ਵੀ ਬਹੁਤ ਬਹੁਤ ਵਧੀਆ ਰੱਖੀਆਂ ਨੇ। ਛੋਟਾ ਜਿਹਾ ਡੋਗੀ ਵਿੱਚ ਭਾਲਿਆ। ਪੋਟ ਵਗੈਰਾ ਦੇ ਦੀਦੀ ਤੇ ਭਾਜੀ ਬਹੁਤ ਸ਼ੌਕੀਨ ਨੇ। ਆਈਸਕ੍ਰੀਮ ਆ ਗਈ ਹੈ ਮੇਰੇ ਲਈ। ਤੇ ਸਭ ਤੋਂ ਪਿਆਰਾ ਮੈਨੂੰ ਡਰਾਇੰਗ ਰੂਮ ਦੇ ਵਿੱਚ ਆਹ ਲੱਗਾ ਜਿਹੜਾ ਟਾਈਮ ਪੀਸ, ਜਿੱਦਾਂ ਪੁਰਾਣੀਆਂ ਪਿਕਚਰਾਂ ਮੂਵੀਆਂ 'ਚ ਨਹੀਂ ਹੁੰਦਾ, ਬਹੁਤ ਹੀ ਵਧੀਆ। ਤੇ ਤੁਸੀਂ ਵੀ ਸਾਰੇ ਜਣੇ ਦੱਸਿਓ ਕਮੈਂਟ ਕਰਕੇ ਵਧੀਆ ਵਧੀਆ ਕਿ ਤੁਹਾਨੂੰ ਦੀਦੀ ਕਾ ਡਰਾਇੰਗ ਰੂਮ ਕਿੱਦਾਂ ਦਾ ਲੱਗਾ। ਮੰਮੀ ਲੈ ਲਓ ਤੁਸੀਂ ਵੀ, ਪਰ ਉਹ ਨਾ ਮੁੜ ਕੇ ਦਾੜ੍ਹਾਂ ਪੀਲ ਕਰਨ ਡੈ ਪੈਣ ਠੰਡੀ ਆਈਸਕ੍ਰੀਮ ਖਾ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ। ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਅੱਜ ਦਾ ਬਲੌਗ ਵਧੀਆ ਲੱਗਾ, ਲਾਈਕ, ਸ਼ੇਅਰ, ਸੋਹਣੀ ਸੋਹਣੀ ਕਮੈਂਟ ਕਰਨਾ। ਸਾਰੇ ਜਣੇ ਦੱਸਿਓ ਤੁਹਾਨੂੰ ਸੋਫਾ ਸੈੱਟ ਕਿੱਦਾਂ ਲੱਗਾ। ਮੈਨੂੰ ਤਾਂ ਵਧੀਆ ਲੱਗਾ। ਲਵ ਹੁਣੀ ਗਏ ਸੀ ਤੇ ਮੰਮੀ ਹੁਣੀ ਗਏ, ਮੈਂ ਤੇ ਨਹੀਂ ਗਈ। ਜਦੋਂ ਵੇਖਾਂਗੇ, ਮੈਨੂੰ ਤੇ ਫੋਨ ਤੇ ਹੀ ਬਹੁਤ ਵਧੀਆ ਲੱਗਾ ਵਾ।